ਪਟਿਆਲਾ ਜ਼ਿਲ੍ਹੇ ਦੀ ਸਬ ਡਿਵੀਜ਼ਨ Pataran ਦੇ ਪਿੰਡ ਨਿਆਲ ਦੇ ਦੋ ਵਿਅਕਤੀਆਂ ਨੇ ਜ਼ਹਿਰੀਲੀ ਦਵਾਈ ਪੀ ਲਈ। ਦਵਿੰਦਰ ਸਿੰਘ ਅਤੇ ਹਰਪ੍ਰੀਤ ਨਾਂ ਦੇ ਮਰਨ ਵਾਲੇ ਇਹਨਾਂ ਦੋਵਾਂ ਵਿਅਕਤੀਆਂ ਨੇ ਜ਼ਹਿਰੀਲੀ ਦਵਾਈ ਤੋਂ ਪਹਿਲਾਂ ਇੱਕ ਪੋਸਟ ਵੀ ਸਾਂਝੀ ਕੀਤੀ ਹੈ। ਇਸ ਮੌਕੇ ਤੇ ਇਹਨਾਂ ਨੇ ਟਰੱਕ ਮਾਲਕ, ਪੁਲਿਸ ਕਰਮਚਾਰੀ ਤੇ ਕੁੱਟਮਾਰ ਕਰਨ ਦੇ, ਨਸ਼ੀਲੀਆਂ ਗੋਲੀਆਂ ਦਾ ਝੂਠਾ ਪਰਚਾ ਦੇਣ ਦੇ ਡਰਾਵੇ ਦੇਣ ਦੇ ਦੋਸ਼ ਲਾਏ ਹਨ। ਇਸ ਮੌਕੇ ਤੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ।
ਇਹ ਮੇਰਾ ਬੇਟਾ ਹੈ, ਇਹ ਮੇਰੇ ਬੇਟੇ ਦਾ ਦੋਸਤ ਹੈ।
ਬੇਟੇ ਦਾ ਬੇਟੇ ਦਾ ਨਾਂ ਦੱਸੋ ਜੀ।
ਦਵਿੰਦਰ ਸਿੰਘ ਹੈ ਜੀ।
ਤੇ ਦੋਸਤ ਦਾ ਉਹਦੇ ਦਾ?
ਦੋਸਤ ਦਾ ਹਰਪ੍ਰੀਤ। ਹਰਪ੍ਰੀਤ ਜੀ।
ਜੀ, ਕੀ ਹੋਇਆ?
ਹੋਇਆ ਜੀ, ਇਹ ਰਿਓ ਦਾ ਕੋਈ ਪੁਲਿਸ ਵਾਲਾ ਹੈ ਉਹਦੀ ਗੱਡੀ ਲੈ ਕੇ ਗਏ ਨੇ, ਭਰ ਕੇ ਲਿਆਏ ਨੇ, ਹੁਸ਼ਿਆਰਪੁਰ ਖਾਲੀ ਕੀਤੀ ਹੈ।
ਜੀ,
ਉੱਥੋਂ ਭਾੜਾ ਵੀਹ ਹਜ਼ਾਰ ਲੈ ਕੇ ਇਹਨਾਂ ਨੂੰ ਪਾਤਾ, ਪੈਂਹਠ ਹਜ਼ਾਰ ਇਹਨਾਂ ਨੂੰ ਹਨੇਰੇ ਹੋਏ ਮਿਲਿਆ। ਆ ਕੇ ਫਗਵਾੜੇ ਰੋਟੀ ਰਾਟੀ ਖਾਧੀ ਹੈ ਇਹਨਾਂ ਨੇ। ਰੋਟੀ ਖਾ ਕੇ ਇਹ ਲੁਧਿਆਣੇ ਸੌਂ ਗਏ ਜਾ ਕੇ, ਨੀਂਦੇ ਤੇ ਕੁਛ ਥੱਕੇ ਹੋਏ ਤੇ ਜੀ, ਉੱਥੋਂ ਪੈਂਹਠ ਹਜ਼ਾਰ ਰੁਪਈਆ ਚੋਰੀ ਹੋ ਗਿਆ।
ਜੀ।
ਇਹਨੇ ਜਿਹੜਾ ਪੁਲਿਸ ਮੁਲਾਜ਼ਮ ਹੈ, ਇਹਨੇ ਕੱਲ੍ਹ ਬੁਲਾ ਕੇ, ਕੋਈ ਪਾਲ ਮਿਸਤਰੀ ਆ, ਗੱਡੀਆਂ ਸਮਾਰਦਾ, ਉਹਦੀ ਜ਼ਿੰਮੇਵਾਰੀ 'ਤੇ ਰਖਾਇਆ ਗਿਆ ਸੀ, ਉਹਨੇ ਰਖਾਏ ਤੇ ਇਹ ਦੋਏ ਜਣੇ।
ਜੀ।
ਉਹਦੀ ਦੁਕਾਨ 'ਤੇ ਬੁਲਾ ਕੇ ਇਹਨਾਂ ਦੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਹੈ, ਧਮਕਾਏ ਵੀ ਨੇ ਵੀਰ ਜੀ। ਫਿਰ ਮੇਰੇ ਬੇਟੇ ਨੇ, ਦਵਿੰਦਰ ਸਿੰਘ ਨੇ, ਮੇਰੇ ਛੋਟੇ ਭਰਾ ਨੂੰ ਫੋਨ ਕਰਿਆ ਵੀ ਮੈਨੂੰ ਇੱਕ ਵਾਰ ਛਡਾ ਕੇ ਲੈ ਜਾਓ, ਤੁਸੀਂ ਜ਼ਿੰਮੇਵਾਰੀ ਲੈ ਜਾਓ। ਫਿਰ ਇਹ ਗਏ ਨੇ, ਇਹਨਾਂ ਨੇ ਜਾ ਕੇ ਕਿਹਾ ਵੀ ਇਹਨਾਂ ਦਾ ਪੈਂਹਠ ਹਜ਼ਾਰ ਰੁਪਈਆ ਅਸੀਂ ਭਾਈ ਤੇਰਾ ਦਸ ਦਿਨਾਂ ਨੂੰ ਦੇ ਦਾਂਗੇ। ਤੁਸੀਂ ਇਹਨਾਂ ਨੂੰ ਘਰੇ ਲੈ ਕੇ ਆ ਗਏ ਜੀ, ਘਰੇ ਰਹੇ ਰਾਤ ਨੂੰ, ਪਰ ਬੇਸ਼ਰਮੀ ਬਹੁਤ ਮੰਨੀ ਜੀ ਉਹਨਾਂ ਨੇ। ਡਿਸਪੈਂਸਰ 'ਚ ਰਹੇ, ਫੋਨ 'ਤੇ ਫੋਨ ਆਉਂਦੇ ਰਹੇ ਵੀ ਤੈਨੂੰ ਤੁਹਾਨੂੰ ਗੋਲੀਆਂ ਪਵਾ ਦਾਂਗੇ, ਤੁਹਾਡੇ 'ਤੇ ਚਿੱਟੇ ਦਾ ਪਰਚਾ ਪਵਾ ਦਾਂਗੇ, ਐਂ ਤੁਹਾਨੂੰ ਘਰੋਂ ਬਰਬਾਦ ਕਰ ਦਾਂਗੇ। ਇਹ ਡਿਸਪੈਂਸਰ 'ਚ ਆ ਕੇ ਜੀ ਸਲਫਾਸ ਖਾ ਗਏ ਅੱਜ।
ਕਿੰਨੇ ਚਿਰ ਤੋਂ ਉਹਦੇ ਟਰੱਕ ਦੇ ਉੱਪਰ ਕੰਮ ਕਰ ਰਹੇ?
ਬਸ ਇੱਕੋ ਹੀ ਚੱਕਰ ਲਾਇਆ ਜੀ ਸਾਰੇ ਪੰਦਰਾਂ, ਪਹਿਲਾ ਹੀ ਚੱਕਰ ਹੈ ਜੀ।
ਸਾਡੇ ਅੱਜ ਪਿੰਡ ਘਟਨਾ ਜਿਹੜੀ ਹੋਈ ਹੈ, ਬਹੁਤ ਮੰਦਭਾਗੀ ਹੈ। ਸਾਡੇ ਪਿੰਡ ਦੇ ਵਿੱਚ ਇਹਦਾ ਪੂਰਾ ਸੋਗ ਹੈ, ਜਿਹੜੇ ਹੋਣਾ ਨਹੀਂ ਚਾਹੀਦਾ ਸੀ ਜਿਹੜਾ ਇਹ ਹੋਇਆ। ਇੱਕ ਦਾ ਨਾਂ ਦਵਿੰਦਰ ਸਿੰਘ ਹੈ ਜੀ, ਦੂਜੇ ਦਾ ਨਾਂ ਹਰਪ੍ਰੀਤ ਸਿੰਘ ਹੈ।
ਇਹ ਦੋਨੋਂ ਆਪਸ 'ਚ ਭਰਾ ਸੀ, ਚਾਚੇ ਤਾਏ?
ਨਹੀਂ, ਭਰਾ ਬਣੇ ਹੋਏ ਸੀ ਦੋਸਤ ਦੇ, ਦੋ ਇਕੱਠੇ ਰਹਿੰਦੇ ਸੀਗੇ ਜੀ।
ਦਵਿੰਦਰ ਦੇ ਬੱਚੇ ਕੀ ਕੁਛ ਨੇ?
ਦਵਿੰਦਰ ਇੱਕ ਮੁੰਡਾ ਜੀ।
ਕਿੰਨੇ ਸਾਲ ਦਾ?
ਹੋਣਾ ਸਤਾਰਾਂ ਸਾਲ ਦਾ।
ਦੂਜੇ ਦੇ?
ਦੂਜੇ ਦੇ ਵੀ ਸਤਾਰਾਂ ਸਾਲ ਦੇ ਹੀ ਹੈ ਜੀ।
ਮੰਗ ਕੀ ਹੈ ਹੁਣ ਤੁਹਾਡੀ? ਕੀ ਕਹਿਣਾ, ਮੰਗ ਕੀ ਹੈ?
ਹਾਂਜੀ, ਮੰਗ ਤਾਂ ਜੀ ਬਸ ਜੋ ਵੀ ਇਹਨਾਂ 'ਤੇ ਕਾਰਵਾਈ ਹੁੰਦੀ ਹੈ ਕਾਰਵਾਈ ਕਰਨ, ਸਾਡੇ ਲਈ ਤਾਂ ਉਹ।
ਮੰਗ ਕੀ ਹੈ?
ਪ੍ਰਸ਼ਾਸਨ ਨੂੰ ਮਿਲੇ, ਪੁਲਿਸ ਪ੍ਰਸ਼ਾਸਨ ਨੂੰ?
ਕੀ ਉਹਨਾਂ ਨੇ ਕਿਹਾ?
ਹਾਂਜੀ, ਮਿਲੇ ਜੀ। ਪ੍ਰਸ਼ਾਸਨ ਪ੍ਰਸ਼ਾਸਨ ਨੇ, ਐਸ ਐਚ ਓ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਕੋਈ ਕਸਰ ਨਹੀਂ ਛੱਡਾਂਗੇ, ਕਾਨੂੰਨੀ ਕਾਰਵਾਈ ਸੀ।
ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਦੋਸ਼ੀਆਂ ਨੂੰ ਕਦੇ ਵੀ ਬਖਸ਼ਿਆ ਨਹੀਂ ਜਾਵੇਗਾ।
ਅੱਜ ਇੱਕ ਬੜੀ ਦੁਖਦਾਈ ਘਟਨਾ ਵਾਪਰੀ ਹੈ। ਸਾਡੇ ਇੱਥੇ ਪਿੰਡ ਨਿਆਲ ਪੈਂਦਾ, ਇੱਥੋਂ ਦੇ ਦੋ ਜੈਂਟਲਮੈਨ ਰਹਿਣ ਵਾਲੇ ਨੇ, ਇੱਕ ਹਰਪ੍ਰੀਤ ਸਿੰਘ ਜੀ ਨੇ, ਸਨ of Ram Singh ਨੇ, ਅਤੇ ਇੱਕ ਦਵਿੰਦਰ ਸਿੰਘ ਜੀ ਨੇ।
ਜੀ।
ਇਹ ਇੱਕ ਦੇ ਡਰਾਈਵਰੀ ਕਰਦੇ ਸੀ। ਕੋਈ ਇਹਨਾਂ ਦਾ ਡਿਸਪਿਊਟ ਪਿਆ, ਮਾਲਕ ਨੇ ਧਮਕਾਏ ਜਾਂ ਕੁਛ ਕਰਿਆ ਤਾਂ ਉਹ ਪੁਆਇਜ਼ਨਿੰਗ, ਜ਼ਹਿਰ ਖਾਣ ਕਰਕੇ ਉਹਨਾਂ ਦੀ ਡੈਥ ਹੋ ਗਈ ਹੈ। ਹਸਪੀਟਲ 'ਚ ਰੁੱਕਾ ਸਾਨੂੰ ਆ ਗਿਆ। ਉਹਨਾਂ ਦੇ ਪਰਿਵਾਰ ਵਾਲੇ ਬੰਦੇ ਹਾਲੇ ਸਾਡੇ ਨਾਲ ਤਾਲਮੇਲ ਹੋਇਆ ਨਹੀਂ। ਜਦੋਂ ਆਉਂਦੇ, ਜਿਵੇਂ ਬਿਆਨ ਲਿਖਾਉਣਗੇ, ਜੋ ਬਣਦੀ ਕਾਰਵਾਈ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਜੀ ਜੀ ਮੁੱਢਲੀ ਕ- ਕ- ਸੂਚਨਾ ਉਹਨਾਂ ਨੇ ਕੀ ਦਿੱਤੀ ਹੈ ਤੁਹਾਨੂੰ?
ਸੂਚਨਾ ਵੀਰ ਜੀ, ਹਾਲ ਤਾਂ ਉਹਨਾਂ ਦੇ ਪਰਿਵਾਰ ਦਾ ਰੁੱਕਾ ਹੀ ਆਇਆ ਹੈ, ਰਜਿੰਦਰਾ ਦੇ ਵਿੱਚੋਂ ਰੁੱਕਾ ਆਇਆ ਅਤੇ ਉਹਦੇ ਪਰਿਵਾਰਕ ਮੈਂਬਰਾਂ ਨੂੰ ਮਿਲ ਕੇ ਜਿਵੇਂ ਬਿਆਨ ਲਿਖਾਉਣਗੇ, ਉਹਦੇ ਅਕੋਰਡਿੰਗ ਅਗਲੀ ਕਾਰਵਾਈ ਕੀਤੀ ਜਾਊਗੀ।
ਜੀ। ਜੀ।
ਤਾਂ ਜਿਹੜੀ ਜਿਵੇਂ ਹੋਇਆ ਉਹ ਤੋਂ ਅਗਲਾ ਆਪਾਂ ਪ੍ਰੋਸੈਸ ਲਿਆਵਾਂਗੇ ਕੰਮ ਵਿੱਚ।
ਪੈਸਿਆਂ ਦਾ ਕੋਈ ਮੈਟਰ ਹੈਗਾ ਜੀ? ਮੈਂ ਵੈਸੇ ਚਲੋ ਆਪਾਂ ਵੀਡੀਓ 'ਚ, ਹਾਂਜੀ, ਇੱਕ ਵੀਡੀਓ ਵਾਇਰਲ ਹੋਈ ਜੀ।
ਇਹਦੇ ਵੀਡੀਓ ਮੁਤਾਬਕ ਕੀ ਕਹਿ ਰਹੇ ਨੇ ਪਤਾ ਨਹੀਂ ਵੀਡੀਓ ਵਿੱਚ ਉਹ ਕਹਿ ਰਹੇ ਨੇ ਵੀ ਮੈਂ ਪੈਂਹਠ ਹਜ਼ਾਰ ਰੁਪਏ ਮੈਨੂੰ ਮਾਲਕ ਕਹਿ ਰਿਹਾ ਵੀ ਤੁਸੀਂ ਪੈਂਹਠ ਹਜ਼ਾਰ ਪੰਜ ਸੌ ਰੁਪਈਆ ਕੱਢ ਲਿਆ ਜਾਂ ਕਰ ਲਿਆ, ਵੀ ਇਹਦੇ ਬਾਰੇ ਅਸੀਂ ਨਹੀਂ ਕਰਿਆ ਹੈਗਾ। ਐਵੇਂ ਦਾ ਉਹਦੇ ਤੋਂ ਹੀ ਵੀਡੀਓ ਤੋਂ ਹੀ ਪਤਾ ਲੱਗ ਰਿਹਾ। ਬਾਕੀ ਜਦੋਂ ਅੱਗੇ ਕੋਈ ਕਾਰਵਾਈ ਜਾਂ ਤਫਤੀਸ਼ ਅਮਲ 'ਚ ਲਿਆਵਾਂਗੇ, ਉਹ ਫੈਕਟ ਫੇਰ ਪਤਾ ਲੱਗਣਗੇ ਜੀ।
ਜੀ ਕੀ ਕਰ ਤੁਹਾਡੇ ਵੱਲੋਂ ਕੀ ਕਾਰਵਾਈ ਹੁਣ ਲਿਆਂਦੀ ਜਾ ਰਹੀ ਹੈ?
ਕਾਰਵਾਈ ਸਰ ਉਹਨਾਂ ਦੇ ਪਰਿਵਾਰ ਦੇ, ਉਹਨਾਂ ਦੇ ਜਿਹੜੇ ਵਾਰਸ ਨੇ, ਉਹਨਾਂ ਦੇ ਬਿਆਨ ਲਵਾਂਗੇ, ਜਿਵੇਂ ਉਹਦੇ ਅਕੋਰਡਿੰਗ, ਬਿਆਨਾਂ ਦੇ ਅਕੋਰਡਿੰਗ ਵਾਲੀ ਕਾਰਵਾਈ ਕਰਾਂਗੇ ਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।